ਕੋ ਠੀਕ ਹੋ ਗਏ। ਲਓ ਜੀ, ਝੋਨੇ ਦਾ ਸੀਜ਼ਨ ਹੁਣ ਤੁਹਾਨੂੰ ਪਤਾ ਚੱਲਣ ਡਿਆ ਤੇ ਚੱਲਣ ਵਾਲਾ ਵੀ ਆ ਤੇ ਕਈਆਂ ਥਾਵਾਂ ਤੇ ਚੱਲਣ ਵੀ ਡਿਆ। ਤੇ ਆਪਾਂ ਗੁਟਕੇ ਇੱਕ ਇੱਕ ਥੱਲੇ ਦੇ ਦਿੱਤਾ ਵਾ ਜੀ। ਸਾਰੇ ਸਟਾਰ ਵਾਕਰਾਂ ਦੇ ਥੱਲੇ ਇੱਕ ਇੱਕ ਗੁਟਕਾ ਦੇ ਦਿੱਤਾ, ਸਾਰੇ ਸਟਾਰ ਵਾਕਰ ਚੁੱਕਤੇ ਆ। ਇਹਦਾ ਕੋਈ ਬੈਨੀਫਿਟ ਹੈਗਾ? ਸਾਰੇ ਕੰਬਾਈਨ ਵਾਲੇ ਵੀਰਾਂ ਭਰਾਵਾਂ ਨੂੰ ਬੇਨਤੀ ਆ, ਜ਼ਰੂਰ ਦੱਸਿਓ ਇਹਦੇ ਨਾਲ ਕੋਈ ਦਾਣਿਆਂ ਦਾ ਫਰਕ ਪੈਂਦਾ ਜਾਂ ਨਹੀਂ ਪੈਂਦਾ। ਪੈਂਦਾ ਆ, ਨਾ ਪੈਂਦਾ, ਇਹਦੇ ਕਮੈਂਟ ਕਰਕੇ ਜ਼ਰੂਰ ਰਾਇ ਦਿਓ ਜੀ। ਵੇਖ ਸਕਦੇ ਹੋ ਤੁਸੀਂ, ਅਸੀਂ ਤੇ ਚੁੱਕਤੇ ਆ ਜੀ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਚੈਨਲ ਸਾਡੇ ਨੂੰ, YouTube channel ਨੂੰ ਸਬਸਕ੍ਰਾਈਬ ਤੇ Facebook channel ਨੂੰ ਫੋਲੋ ਜ਼ਰੂਰ ਕਰਿਓ ਜੀ। ਡਏ ਆ ਜੀ, ਲਓ ਜੀ, ਧੰਨਵਾਦ ਜੀ ਸਾਰੇ ਵੀਰ ਭਰਾਵਾਂ ਦਾ।